ਲਓ ਜੀ, ਵੱਡੀ ਖਬਰ ਆ ਰਹੀ ਹੈ। ਕੇਜਰੀਵਾਲ ਜਿਹੜੇ ਕਿ ਤਿਹਾੜ ਜੇਲ੍ਹ ਦੇ ਵਿੱਚ ਬੰਦ ਸੀ, ਕੇਜਰੀਵਾਲ ਦੀ ਜ਼ਮਾਨਤ ਹੋ ਗਈ ਹੈ ਔਰ ਅੱਜ ਕੇਜਰੀਵਾਲ ਜੇਲ੍ਹ ਚੋਂ ਬਾਹਰ ਆ ਜਾਣਗੇ। ਪਰ ਵੱਡਾ ਸਵਾਲ ਹੈ, ਚਾਰ ਗੱਲਾਂ ਮੈਂ ਤੁਹਾਨੂੰ ਦੱਸਣੀਆਂ ਨੇ। ਪਹਿਲੀ ਗੱਲ, ਕੇਜਰੀਵਾਲ ਦੀ ਜ਼ਮਾਨਤ ਕਿਵੇਂ ਹੋਈ ਹੈ ਤੇ ਕਿਉਂ ਹੋਈ ਹੈ? ਦੂਸਰੀ ਗੱਲ, ਕਦੋਂ ਤੱਕ ਹੋਈ ਹੈ? ਤੀਜੀ ਗੱਲ, ਕੇਜਰੀਵਾਲ ਨੂੰ ਦੁਬਾਰਾ ਜੇਲ੍ਹ 'ਚ ਜਾਣਾ ਹੀ ਪਵੇਗਾ ਤੇ ਕਦੋਂ ਵਾਪਸ ਜਾਣਾ ਪਏਗਾ? ਤੇ ਕੇਜਰੀਵਾਲ ਹੁਣ ਬਾਹਰ ਆ ਕੇ ਕੀ ਕੀ ਕਰਨਗੇ, ਕਿੱਥੇ ਕਿੱਥੇ ਜਾਣਗੇ, ਇਹ ਸਾਰੀਆਂ ਗੱਲਾਂ ਤੁਹਾਨੂੰ ਦੱਸਣੀਆਂ ਨੇ। ਦੇਖੋ ਜੀ, ਕੇਜਰੀਵਾਲ ਇੱਕੀ ਮਾਰਚ ਤੋਂ ਈਡੀ ਨੇ ਜੇਲ੍ਹ ਦੇ ਵਿੱਚ ਬੰਦ ਕੀਤੇ ਸੀਗੇ, ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਔਰ ਇੱਕੀ ਮਾਰਚ ਤੋਂ ਬਾਅਦ ਹੁਣ ਅੱਜ ਕੇਜਰੀਵਾਲ ਦੀ ਜ਼ਮਾਨਤ ਹੋਈ ਹੈ। ਜ਼ਮਾਨਤ ਕਿਉਂ ਹੋਈ ਹੈ? ਕਿਉਂਕਿ ਕੇਜਰੀਵਾਲ ਦੇ ਵਕੀਲਾਂ ਨੇ ਸੁਪਰੀਮ ਕੋਰਟ ਦੇ ਵਿੱਚ ਇਹ ਆਖਿਆ ਵੀ ਕੇਜਰੀਵਾਲ ਆਮ ਆਦਮੀ ਪਾਰਟੀ ਦਾ ਸੁਪਰੀਮੋ ਹੈ, ਮੁਖੀ ਹੈ, ਦਿੱਲੀ ਦਾ ਮੁੱਖ ਮੰਤਰੀ ਹੈ, ਸਟਾਰ ਪ੍ਰਚਾਰਕ ਹੈ ਔਰ ਪ੍ਰਚਾਰ ਤੋਂ ਰੋਕਣ ਦੇ ਲਈ ਹੀ ਉਸ ਨੂੰ ਜੇਲ੍ਹ 'ਚ ਕੀਤਾ ਗਿਆ। ਤਾਂ ਅਦਾਲਤ ਨੇ ਦੋਵੇਂ ਤਰ੍ਹਾਂ ਦੇ ਪੱਖ ਸੁਣੇ ਤੇ ਫਿਰ ਕੇਜਰੀਵਾਲ ਨੂੰ ਅੰਤਰਮ ਜ਼ਮਾਨਤ ਦਿੱਤੀ ਹੈ। ਪੱਕੀ ਜ਼ਮਾਨਤ ਨਹੀਂ ਦਿੱਤੀ, ਅੰਤਰਮ ਜ਼ਮਾਨਤ ਦਿੱਤੀ ਹੈ। ਔਰ ਕੇਜਰੀਵਾਲ ਨੂੰ ਦੁਬਾਰਾ ਫੇਰ ਜੇਲ੍ਹ ਦੇ ਵਿੱਚ ਜਾਣਾ ਪਏਗਾ। ਕਦੋਂ ਜਾਣਾ ਪਏਗਾ? ਇੱਕ ਜੂਨ ਤੋਂ ਬਾਅਦ, ਕਿਉਂਕਿ ਇੱਕ ਜੂਨ ਤੱਕ ਕੇਜਰੀਵਾਲ ਦੀ ਜ਼ਮਾਨਤ ਕੀਤੀ ਗਈ ਹੈ। ਇੱਕ ਜੂਨ ਤੋਂ ਬਾਅਦ ਦੁਬਾਰਾ ਫੇਰ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਜਾਣਾ ਪਏਗਾ। ਔਰ ਇਹ ਜਿਹੜੀ ਜ਼ਮਾਨਤ ਹੈ, ਇਹ ਸੁਪਰੀਮ ਕੋਰਟ ਦੇ ਦੋ ਜੱਜ ਜਸਟਿਸ ਸੰਜੀਵ ਖੰਨਾ ਤੇ ਜਸਟਿਸ ਦੀਪੰਕਰ ਦੱਤਾ ਦੀ ਬੈਂਚ ਹੈ ਜਿਹੜੀ, ਉਸਨੇ ਕੀਤੀ ਹੈ। ਕੇਜਰੀਵਾਲ ਦੀ ਜ਼ਮਾਨਤ ਦਾ ਵਿਰੋਧ ਈਡੀ ਨੇ ਬਹੁਤ ਕੀਤਾ, ਪਰ ਇਹਦੇ ਬਾਵਜੂਦ ਵੀ ਕੇਜਰੀਵਾਲ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। ਹੁਣ ਆਮ ਆਦਮੀ ਪਾਰਟੀ ਬਹੁਤ ਵੱਡੀ ਖੁਸ਼ੀ ਮਨਾ ਰਹੀ ਹੈ। ਆਮ ਆਦਮੀ ਪਾਰਟੀ ਇੰਜ ਜਸ਼ਨ ਮਨਾ ਰਹੀ ਹੈ ਜਿਵੇਂ ਕੇਜਰੀਵਾਲ ਬਰੀ ਹੋ ਗਿਆ ਹੋਵੇ। ਕਿਹੜੇ ਮਾਮਲੇ 'ਚ ਕੇਜਰੀਵਾਲ ਗ੍ਰਿਫਤਾਰ ਸੀ? ਕੇਜਰੀਵਾਲ ਗ੍ਰਿਫਤਾਰ ਸੀ ਜਿਹੜਾ ਕਥਿਤ ਸ਼ਰਾਬ ਘੁਟਾਲਾ ਦਿੱਲੀ ਦਾ, ਉਸ ਮਾਮਲੇ 'ਚ। ਔਰ ਉਹਦੇ ਵਿੱਚ ਇਹ ਹੈ ਕਿ ਦੋਸ਼ ਲਾਇਆ ਗਿਆ ਤੇ ਫਿਰ ਈਡੀ ਨੇ ਜਾਂਚ ਕੀਤੀ ਬਈ ਆਮ ਆਦਮੀ ਪਾਰਟੀ ਨੇ ਜਿਹੜੀ ਸ਼ਰਾਬ ਨੀਤੀ ਦਿੱਲੀ 'ਚ ਬਣਾਈ ਨਵੀਂ, ਉਹਦੇ 'ਚ ਇਹਨਾਂ ਨੇ ਸੈਂਕੜੇ ਕਰੋੜ ਦਾ ਘੁਟਾਲਾ ਕੀਤਾ, ਕੁਝ ਫਰਮਾਂ ਦੇ ਨਾਲ ਮਿਲ ਕੇ ਕੀਤਾ। ਤੇ ਉਹਦੇ ਵਿੱਚ ਪਹਿਲਾਂ ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਨੂੰ ਗ੍ਰਿਫਤਾਰ ਕੀਤਾ, ਫਿਰ ਜਿਹੜਾ ਸੰਜੇ ਸਿੰਘ ਐਮਪੀ ਆਮ ਆਦਮੀ ਪਾਰਟੀ ਦਾ, ਉਹਨੂੰ ਵੀ ਕੀਤਾ, ਫਿਰ ਕੇਜਰੀਵਾਲ ਨੂੰ ਵੀ ਕੀਤਾ। ਤੇ ਪਹਿਲਾਂ ਸੰਜੇ ਸਿੰਘ ਦੀ ਜ਼ਮਾਨਤ ਕੁਝ ਦਿਨ ਪਹਿਲਾਂ ਅਦਾਲਤ ਨੇ ਕਰ ਦਿੱਤੀ ਸੀ ਤੇ ਅੱਜ ਕੇਜਰੀਵਾਲ ਦੀ ਜ਼ਮਾਨਤ ਵੀ ਕਰ ਦਿੱਤੀ ਗਈ ਹੈ। ਕੇਜਰੀਵਾਲ ਹੁਣ ਬਾਹਰ ਆਏਗਾ, ਬਾਹਰ ਆ ਕੇ ਉਹ ਪ੍ਰਚਾਰ ਕਰੇਗਾ, ਪੰਜਾਬ ਵੀ ਆਏਗਾ ਔਰ ਫਿਰ ਕੇਜਰੀਵਾਲ ਵੱਡੇ ਖੁਲਾਸੇ ਵੀ ਕਰ ਸਕਦਾ ਹੈ, ਕਿਉਂਕਿ ਕੇਜਰੀਵਾਲ ਦੀ ਪਾਰਟੀ ਇਹ ਕਹਿੰਦੀ ਰਹੀ ਹੈ ਕਿ ਜਦੋਂ ਕੇਜਰੀਵਾਲ ਬਾਹਰ ਆਇਆ, ਆਉਂਦਿਆਂ ਹੀ ਉਹ ਵੱਡੇ ਖੁਲਾਸੇ ਕਰੇਗਾ। ਪਰ ਇਹ ਵੀ ਹੋ ਸਕਦਾ ਹੈ ਕਿ ਕੇਜਰੀਵਾਲ ਆਪਣੇ ਕੇਸ ਬਾਰੇ ਕੁਝ ਵੀ ਨਾ ਬੋਲੇ, ਕਿਉਂਕਿ ਜਦੋਂ ਸੰਜੇ ਸਿੰਘ ਦੀ ਅਦਾਲਤ ਨੇ ਜ਼ਮਾਨਤ ਕੀਤੀ ਹੈ, ਦਿੱਤੀ ਹੈ, ਤਾਂ ਉਸ ਵਕਤ ਸੰਜੇ ਸਿੰਘ ਤੇ ਇਹ ਇੱਕ ਰੋਕ ਲਾਈ ਗਈ ਸੀ ਕਿ ਤੁਸੀਂ ਆਪਦੇ ਕੇਸ ਬਾਰੇ ਕੁਝ ਨਹੀਂ ਬੋਲੋਗੇ, ਤਾਂ ਐਵੇਂ ਹੀ ਕੇਜਰੀਵਾਲ ਤੇ ਵੀ ਰੋਕ ਲਾਈ ਹੋ ਸਕਦੀ ਹੈ। ਹੋ ਸਕਦਾ ਹੈ ਕਿ ਉਹ ਆਪਦੇ ਕੇਸ ਬਾਰੇ ਕੁਝ ਨਾ ਬੋਲੇ, ਪਰ ਫਿਰ ਇਹਦੇ ਬਾਵਜੂਦ ਵੀ ਕੇਜਰੀਵਾਲ ਬਹੁਤ ਵੱਡੇ ਖੁਲਾਸੇ ਕਰ ਸਕਦਾ ਹੈ। ਕੇਜਰੀਵਾਲ ਦੀ ਗੈਰ ਹਾਜ਼ਰੀ ਦੇ ਵਿੱਚ ਕੇਜਰੀਵਾਲ ਦੀ ਧਰਮ ਪਤਨੀ ਸੁਨੀਤਾ ਕੇਜਰੀਵਾਲ ਜਿਹੜੀ ਹੈ, ਉਸ ਨੇ ਕਮਾਨ ਸੰਭਾਲੀ ਸੀ। ਕੇਜਰੀਵਾਲ ਦੀ ਜਗ੍ਹਾ, ਕੇਜਰੀਵਾਲ ਦੀ ਥਾਂ, ਕੇਜਰੀਵਾਲ ਵਾਲਾ ਜਿਹੜਾ ਪਾਰਟੀ ਦੇ ਵਿੱਚ ਸਤਕਾਰ ਹੈ ਜਾਂ ਥਾਂ ਹੈ, ਉਹ ਕੇਜਰੀਵਾਲ ਦੀ ਪਤਨੀ ਲੈਣ ਦਾ ਯਤਨ ਕਰ ਰਹੀ ਸੀ, ਜਿਵੇਂ ਕਾਂਗਰਸ ਦੇ ਵਿੱਚ ਸੋਨੀਆ ਗਾਂਧੀ ਦਾ ਥਾਂ, ਇਸੇ ਤਰ੍ਹਾਂ। ਪਰ ਵਿਰੋਧੀ ਅੱਜ ਵੀ ਕਹਿ ਰਹੇ ਨੇ ਕਿ ਖੁਸ਼ ਨਾ ਹੋਵੋ, ਇਹ ਕਿਹੜਾ ਪੱਕੀ ਜ਼ਮਾਨਤ ਕੀਤੀ ਹੈ, ਅੰਤਰਮ ਕੱਚੀ ਜ਼ਮਾਨਤ ਹੈ, ਦੁਬਾਰਾ ਫੇਰ ਕੇਜਰੀਵਾਲ ਨੇ ਜੇਲ੍ਹ ਜਾਣਾ ਹੈ। ਆਮ ਆਦਮੀ ਪਾਰਟੀ ਕਹਿ ਰਹੀ ਹੈ ਵੀ ਜ਼ਮਾਨਤ ਤਾਂ ਕੀਤੀ ਗਈ ਹੈ ਕਿਉਂਕਿ ਅਦਾਲਤ ਨੂੰ ਕੇਜਰੀਵਾਲ ਸਹੀ ਪ੍ਰਤੀਤ ਹੋਇਆ, ਪਰ ਵਿਰੋਧੀ ਕਹਿ ਰਹੇ ਨੇ ਕਿ ਨਹੀਂ ਨਹੀਂ, ਇਹ ਤਾਂ ਸਿਰਫ ਪ੍ਰਚਾਰ ਵਾਸਤੇ ਚਾਰ ਦਿਨਾਂ ਦੀ ਜ਼ਮਾਨਤ ਕੀਤੀ ਹੈ, ਅਦਾਲਤ ਨੇ ਪੱਕੀ ਜ਼ਮਾਨਤ ਇਸ ਕਰਕੇ ਨਹੀਂ ਦਿੱਤੀ ਕਿਉਂਕਿ ਉਹਨਾਂ ਨੂੰ ਕੇਜਰੀਵਾਲ ਗਲਤ ਲੱਗਦਾ ਹੈ। ਫਿਲਹਾਲ ਕੇਜਰੀਵਾਲ ਦੀ ਅੰਤਰਮ ਜ਼ਮਾਨਤ ਹੋਈ ਹੈ, ਕੇਜਰੀਵਾਲ ਜੇਲ੍ਹ ਚੋਂ ਬਾਹਰ ਆਏਗਾ, ਕੇਜਰੀਵਾਲ ਹੁਣ ਪ੍ਰਚਾਰ ਕਰੇਗਾ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।